ਅੱਜ ਸਾਡੇ ਵਾਰਡ ਦੇ ਵਿੱਚ ਬੜੀ ਇੱਥੇ ਪਾਣੀ ਦੀ ਪ੍ਰੋਬਲਮ ਸੀਗੀ। ਵਾਰਡ ਨੰਬਰ 28 ਸੀ ਨਾ?
29,
29, ਸੌਰੀ, 29 ਨੰਬਰ ਸੀ ਪੈਰਾਮਾਉਂਟ ਕਲੋਨੀ ਦੇ ਵਿੱਚ, ਔਰ ਬੜਾ ਅੱਛਾ ਏਰੀਆ ਬਣਿਆ, ਬੜੇ ਅੱਛੇ ਘਰ ਆ ਲੋਕਾਂ ਦੇ ਸਾਰਿਆਂ ਦੇ, ਔਰ ਲੇਕਿਨ ਇੱਕਦਮ ਬੋਰ ਸ਼ਾਇਦ ਬਹਿ ਜਾਂਦੇ ਕਈ ਵਾਰੀ। ਅਕਸਰ ਇਹ ਜ਼ਿਆਦਾ ਪ੍ਰੋਬਲਮ ਤਾਂ ਆਉਂਦੀ ਹੈ ਬਹਿਣ ਦੀ, ਵੈਸੇ ਗਰਮੀਆਂ ਨੂੰ ਜ਼ਿਆਦਾ ਆਉਣ ਦੀ ਕੋਸ਼ਿਸ਼ ਹੁੰਦੀ ਹੈ, ਲੇਕਿਨ ਆਹ ਜਿਹੜਾ ਸੀਗਾ ਇੱਕਦਮ ਬੈਠਾ, ਔਰ ਮੇਰਾ ਖਿਆਲ ਆ 15 ਦਿਨ ਤੋਂ ਲੋਕ ਲਗਾਤਾਰ ਫਾਈਟ ਕਰ ਰਹੇ ਸੀ ਪਾਣੀ ਨਾਲ। ਲੇਕਿਨ ਤੁਰੰਤ ਅਸੀਂ ਐਮਰਜੈਂਸੀ ਕੋਠੇ ਦੇ ਵਿੱਚ ਉਹਨੂੰ ਚੱਕਿਆ ਔਰ ਉਹਨੂੰ ਚੱਕ ਕੇ ਇਹਨੂੰ ਜਿੱਦਾਂ ਵੀ ਕਰਕੇ ਅਸੀਂ ਕਹਿ ਲਈ, ਪਹਿਲਾਂ ਹੁਣ ਸੀਗਾ ਬਾਕੀ ਜਿੱਥੇ ਚੱਲਦਾ ਕੰਮ ਉਹਨਾਂ ਨੂੰ ਅਸੀਂ ਕਹਿ ਦਿੱਤਾ ਕੋਈ ਗੱਲ ਨਹੀਂ, ਤੁਹਾਡਾ 2, 4, 10 ਦਿਨ ਬਾਅਦ ਕੰਮ ਸ਼ੁਰੂ ਕਰਾਂਗੇ, ਪਹਿਲਾਂ ਇੱਥੇ ਲੈ ਕੇ ਜਾਓ ਮਸ਼ੀਨ। ਸੋ ਮੇਅਰ ਸਾਹਿਬ ਨੇ ਉਸੇ ਵੇਲੇ ਫੈਸਲਾ ਲਿਆ, ਔਰ ਜਿਹੜੀ ਤੰਗੀ ਇੱਥੇ ਚੱਲ ਰਹੀ ਹੈ ਕਿਉਂਕਿ ਟਿਊਬਵੈੱਲ ਬਹਿਣ ਦੇ ਨਾਲ ਇਸ ਇਲਾਕੇ ਨੂੰ ਉਸ ਵੇਲੇ ਪਾਣੀ ਨਹੀਂ ਮਿਲ ਪਾ ਰਿਹਾ, ਲੇਕਿਨ ਕਿਉਂਕਿ 15 ਦਿਨ ਤਾਂ ਲੱਗ ਜਾਣੇ ਤਕਰੀਬਨ ਇਹਦੇ ਬੋਰ ਦੇ ਵਿੱਚ, ਸੋ ਲੇਕਿਨ 15 ਦਿਨ ਦਾ ਪੀਰੀਅਡ ਬੜਾ ਲੰਬਾ ਹੁੰਦਾ ਪਾਣੀ ਤੋਂ ਬਿਨਾਂ ਗੁਜ਼ਾਰਨਾ। 10 ਦਿਨ ਤਾਂ ਆਲਰੇਡੀ ਹੋ ਗਏ ਫਾਈਟ ਕਰਦੇ ਨੇ, ਤੇ ਕੋਸ਼ਿਸ਼ ਕਰ ਰਹੇ ਆ ਵੀ ਇਹਨਾਂ ਨੂੰ ਕਿੱਥੋਂ ਵੀ ਨੇੜੇ ਅਸੀਂ ਜਿਹੜਾ ਵੀ ਪਾਈਪਲਾਈਨ ਦਾ ਕੋਈ ਕਨੈਕਸ਼ਨ ਹੈਗਾ ਉਹਨੂੰ ਮੈਂ ਕੋਸ਼ਿਸ਼ ਕਰਦਾ ਉਸ ਇਲਾਕੇ ਦੇ ਲੋਕਾਂ ਨੂੰ ਕਹਿ ਕੇ ਵੀ ਆਪਾਂ ਜ਼ਿਆਦਾ ਨਹੀਂ, 1 ਘੰਟਾ ਜਿਹੜਾ ਹੈਗਾ ਇਹਨੂੰ ਪਾਣੀ ਨੂੰ ਆਪਾਂ ਡਿਸਟ੍ਰੀਬਿਊਟ ਕਰੀਏ। 1 ਘੰਟੇ ਦਾ ਉਹਨਾਂ ਟਾਈਮ ਲਵਾਂਗੇ, ਸਾਰੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਬਹਿ ਕੇ ਇੱਕ ਵਾਰੀ। ਸੋ ਹਰੇਕ ਆਦਮੀ ਇਹ ਚਾਹੁੰਦਾ ਵੀ ਕੱਲ੍ਹ ਨੂੰ ਮੇਰਾ ਕੰਮ ਨਾ ਖਰਾਬ ਹੋ ਜਾਵੇ, ਕੱਲ੍ਹ ਨੂੰ ਵਾਲ ਨਾ ਕਿਤੇ ਖਰਾਬ ਹੋਏ, ਮੇਰੇ ਏਰੀਏ ਦੀ ਕੋਈ ਸਮੱਸਿਆ ਨਾ ਆ ਜਾਵੇ। ਔਰ ਤਕਰੀਬਨ 32 ਲੱਖ ਰੁਪਏ ਦੀ ਲਾਗਤ ਨਾਲ ਟਿਊਬਵੈੱਲ ਲੱਗਣ ਜਾ ਰਿਹਾ। ਔਰ ਪਹਿਲੀ ਇੰਸਟਰਕਸ਼ਨ ਹੈ ਸਾਰੇ ਡਿਪਾਰਟਮੈਂਟ ਨੂੰ, ਪਾਣੀ ਦੀ ਗੁਣਵੱਤਾ, ਪਾਣੀ ਦੀ ਕੁਆਲਿਟੀ, ਪਾਣੀ ਦੇ ਜਿਹੜੇ ਬਿਹਤਰ ਕੁਆਲਿਟੀ, ਜਿੰਨਾ ਡੀਪ ਬੋਰ ਆ ਉਨਾ ਅੱਛਾ ਪਾਣੀ ਆਉਂਦਾ।
ਜਿੰਪਾ ਜੀ, ਜੇਕਰ ਗੱਲ ਕੀਤੀ ਜਾਵੇ ਤਾਂ 400 ਤੋਂ 500 ਘਰ ਨੇ ਜੋ ਜਿਨ੍ਹਾਂ ਨੂੰ ਪ੍ਰਭਾਵਿਤ ਨੇ ਇਸ ਦੇ ਨਾਲ।
ਜੀ ਜੀ ਜੀ
ਤੇ ਜੇਕਰ ਕਨੈਕਸ਼ਨ ਪਹਿਲਾਂ ਤਾਂ ਕੀਤਾ ਜਾ ਰਿਹਾ ਸੀ ਉਸ ਨੂੰ ਡਿਪਟੀ ਮੇਅਰ ਵੱਲੋਂ ਉਹ ਰੋਕ ਦਿੱਤਾ ਗਿਆ, ਤੇ ਕਮਿਸ਼ਨਰ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਲਗਾਤਾਰ ਪਾਣੀ ਦਿੱਤਾ ਜਾਵੇ, ਤੇ ਉਹਨਾਂ ਦੇ ਹੁਕਮਾਂ ਨੂੰ ਵੀ ਅਣਗੌਲਿਆ ਕੀਤਾ ਜਾ ਰਿਹਾ।
ਇੱਦਾਂ ਹੁੰਦਾ, ਤੁਸੀਂ ਮੇਰੀ ਗੱਲ ਨੂੰ ਸਮਝ ਸਕਦੇ ਆ ਵੀ ਹਰੇਕ ਇਲਾਕੇ 'ਚ ਜਿੱਦਾਂ ਅੱਜ ਆਪਾਂ ਇੱਥੇ ਇਕੱਠੇ ਹੋਏ ਸਾਰੇ, ਜਿਹੜਾ ਮੇਰਾ ਇੱਥੇ ਆਉਣ ਦਾ ਮੇਨ ਮਕਸਦ ਵੀ ਇਹ ਸੀਗਾ ਕਿ ਆਪਾਂ ਲੋਕਾਂ 'ਚ ਮਿਲ ਵੀ ਲਈਏ, ਕਈ ਵਾਰੀ ਕਈ ਕੁਐਸਚਨ ਵੀ ਹੁੰਦੇ, ਉਹਦੇ ਕੁਐਸਚਨ ਦਾ ਅਸੀਂ ਜਵਾਬ ਵੀ ਦੇਣਾ ਹੁੰਦਾ ਲੋਕਾਂ ਨੂੰ। ਜੇ ਅਸੀਂ ਕੁਐਸਚਨ ਦਾ ਜਵਾਬ ਨਹੀਂ ਦਿੰਦੇ ਫਿਰ ਅਸੀਂ ਕੀ ਕੰਮ ਕਰ ਰਹੇ ਹਾਂ? ਸੋ ਉਹ ਇਸ ਕਰਕੇ ਮੈਂ ਸਪੈਸ਼ਲੀ ਆਇਆ। ਮੇਰੀਆਂ ਚੰਡੀਗੜ੍ਹ ਤੋਂ 2 ਮੀਟਿੰਗਾਂ ਸੀ, ਪਰ ਮੈਂ ਕਿਹਾ ਹੋ ਕੇ ਜਾਣਾ। ਮੈਂ ਉਹ ਵੀ ਕੋਸ਼ਿਸ਼ ਕਰ ਰਿਹਾ, ਉਸ ਗੱਲ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਉਹਨੂੰ ਇੱਕ ਸਮਝਾਉਣ ਦੀ ਕੋਸ਼ਿਸ਼। ਉਹ ਇੱਦਾਂ ਜਿੱਦਾਂ ਇੱਥੇ ਆ ਉੱਦਾਂ ਉਹਨਾਂ ਕੋਲ ਲੋਕ ਪਹੁੰਚੇ ਹੋਣੇ ਆ ਤੇ ਉਹਨਾਂ ਨੇ ਡੈਫੀਨੇਟਲੀ ਆ ਉੱਧਰਲਾ ਥੋੜ੍ਹਾ ਕੀਤਾ ਹੋਣਾ, ਪਰ ਆਪਾਂ ਇਹਦਾ ਕੋਈ ਨਾ ਕੋਈ ਸਮੱਸਿਆ ਦਾ ਹੱਲ ਇਹਨੂੰ ਲੱਭ ਲਵਾਂਗੇ ਤਾਂ ਕਿ 15 ਦਿਨ ਜਿਹੜੇ ਹੈ ਆਪਾਂ ਇਸ ਇਲਾਕੇ ਨੂੰ ਕੁਛ ਨਾ ਕੁਛ ਕਰੀਏ। ਮੈਂ ਤਾਂ ਕੱਲ੍ਹ ਇੱਥੇ ਤੱਕ ਮੇਅਰ ਸਾਹਿਬ ਨਾਲ ਮੇਰੀ ਰਾਤੀ ਗੱਲ ਹੋ ਗਈ ਸੀ ਔਰ ਮੈਂ ਹਰਪ੍ਰੀਤ ਨਾਲ ਗੱਲ ਕਰਦਾ ਵੀ ਆਪਾਂ ਪਹਿਲਾਂ ਉਹਨਾਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ। ਇਹ ਵੀ ਸਾਰੇ ਮੇਰੇ ਅਫਸਰ ਸਾਹਿਬਾਨ ਨੇ ਉਸੇ ਦਿਨ ਜਦੋਂ ਇਹਦਾ ਫੋਨ ਆਇਆ ਸੀਗਾ ਮੈਨੂੰ ਵੀ ਆਹ ਚਾਚਾ ਜੀ ਆਹ ਸਮੱਸਿਆ, ਮੈਂ ਤੁਰੰਤ ਦੇਖੋ ਇਹਨਾਂ ਨੂੰ ਫੋਨ ਲਾ ਕੇ, ਨਾਰੰਗ ਵਾਲਾ ਸੰਨੀ ਕਿੱਧਰ ਗਿਆ? ਖੜਾ ਪਿੱਛੇ, ਇਹਦਾ ਫੋਨ ਆਇਆ, ਮੈਂ ਕਿਹਾ ਵੀ ਮੈਂ ਤੁਰੰਤ ਕੋਸ਼ਿਸ਼ ਕੀਤੀ ਸੀ ਔਰ ਅਸੀਂ ਤੁਰੰਤ ਇਹਦਾ ਫੈਸਲਾ ਵੀ ਲੈ ਲਿਆ ਸੀ ਉਹੀ ਵੀ ਚਲੋ ਵੀ ਇਹਨੂੰ ਕਵਰ ਆਪਾਂ ਕਰੀਏ, ਇਹਨੂੰ ਜਿੱਦਾਂ ਵੀ ਹੈਗਾ, ਜਿਵੇਂ ਕੋਈ ਹੁੰਦਾ ਨਹੀਂ। ਅਸੀਂ ਵੀ ਤੁਰੰਤ ਆ ਵੀ ਜਿਹੜਾ ਹੈਗਾ ਇਹ ਇਸ ਕਰਕੇ ਕੀਤਾ ਵੀ ਤਾਂ ਕਿ ਉਹ ਲੰਬੀ ਸਮੱਸਿਆ ਨੂੰ ਮੈਂ ਕੋਸ਼ਿਸ਼ ਕਰਦਾ ਸਮਝਾਉਣ।
ਇੱਕ ਲਾਸਟ, ਜੇਕਰ ਜਦੋਂ ਵੀ ਮੀਟਿੰਗ ਹੁੰਦੀ ਹੈ, ਚਾਹੇ ਕਾਰਪੋਰੇਸ਼ਨ ਜਾਂ ਹੋਰ ਕੋਈ ਵੀ, ਇਹੀ ਕਿਹਾ ਜਾਂਦਾ ਕਿ ਜੋ ਬਾਕੀ ਐਮਸੀ ਨੇ ਉਹਨਾਂ ਨੂੰ ਅਣਗੌਲਿਆ ਕੀਤਾ ਜਾਂਦਾ, ਜਿਵੇਂ ਕਿ ਕਾਂਗਰਸ ਦੇ ਦੋ ਚਾਰ ਨੇ।
ਨਹੀਂ, ਮੈਨੂੰ ਹੁਣ ਦੱਸੋ, ਇੱਕ ਮਿੰਟ ਠਹਿਰ ਜਾਓ, ਆਪ ਜਿਹੜੇ ਐਮਸੀ ਸਾਹਿਬ ਖੜੇ ਕਟੋਚ ਸਾਹਿਬ, ਮੈਨੂੰ ਦੱਸੋ। ਅੱਛਾ ਇੱਕ ਮਿੰਟ ਠਹਿਰ ਜਾਓ, ਮੈਂ ਤੁਹਾਨੂੰ 43 ਟਿਊਬਾਂ ਦਾ ਵੇਰਵਾ ਦਊਂਗਾ, ਦੇਖਿਓ ਕਿੱਥੇ ਕਿੰਨੇ ਕਿੰਨੇ ਲੱਗੇ ਆ। ਇੱਕ ਮਿੰਟ ਠਹਿਰ ਜਾਓ, ਆਹ ਤੁਹਾਡੇ ਨਾਲ ਹੀ ਪੈਂਦਾ ਜਿਹੜਾ ਪੁਰਾਣਾ 28 ਨੰਬਰ, ਮੇਰੇ ਕੋਲ 28 ਨਿਕਲ ਗਿਆ, ਉੱਥੇ ਲੱਗਾ ਪੁੱਛਿਓ।
ਸਾਰੇ 'ਚ ਲੱਗਾ, ਕੋਈ ਇਦਾਂ ਦੀ ਗੱਲ ਨਹੀਂ। 100 ਕਰੋੜ ਰੁਪਏ ਦਾ ਕੰਮ ਹੋਇਆ ਪਹਿਲੀ ਵਾਰ ਸ਼ਹਿਰ 'ਚ ਬਿਨਾਂ ਭੇਦਭਾਵ ਤੋਂ। ਮੈਂ ਤਾਂ ਤੁਹਾਨੂੰ ਆਪਣੀ ਗੱਲ ਦੱਸਦੀ, ਮੇਰੇ ਕੋਲ ਪ੍ਰੂਫ ਲੈ ਲਿਓ, 2016 ਤੋਂ 2022 ਤੱਕ ਨਹੀਂ ਲੱਗਣ, 23 ਤੱਕ ਨਹੀਂ ਲੱਗਣ ਦਿੱਤਾ, 22 ਤੱਕ।
ਜਦੋਂ ਦੇ ਸਰ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ
ਜੀ। ਜਿਹੜਾ ਸਾਰਾ ਡਾਟਾ ਦੇ ਦੇਵਾਂਗਾ, ਇਦਾਂ ਕਦੇ ਨਹੀਂ ਹੁੰਦਾ। ਲੇਕਿਨ ਠੇਕੇਦਾਰਾਂ ਦੀ ਐਬਿਲਿਟੀ, ਜਿਸ ਜਿਸ ਏਜੰਸੀ ਕੋ ਵਰਕ ਆਰਡਰ ਹੈ, ਉੱਤੇ ਡਿਪੈਂਡ ਕਰਦਾ। ਉਹਨੂੰ ਕੰਮ ਥੋੜੀ ਚੱਲਣ ਨੂੰ ਕੋਈ ਰੋਕ ਸਕਦਾ। ਕੰਮ ਤਾਂ ਅਸੀਂ ਆਪੇ ਜਾ ਕੇ ਸ਼ੁਰੂਆਤ ਕਰਾਈ ਦੀ ਹੈ ਜਾ ਕੇ। ਔਰ ਇੱਕ ਮਿੰਟ ਠਹਿਰ ਜਾਓ, ਮੈਂ ਤਾਂ ਜਦੋਂ ਹਾਲ ਤੱਕ ਇਹ ਸਰਕਾਰ ਦੇ ਵਿੱਚ ਜਦੋਂ ਐਮਐਲਏ ਬਣ ਗਿਆ ਸੀ, ਮਿਨਿਸਟਰ ਵੀ ਸੀਗਾ ਉਸ ਵੇਲੇ, ਮੈਂ ਤਾਂ ਜਦੋਂ ਹਾਲ ਤੱਕ ਮੇਰੇ ਨਾਲ ਇਹ ਕਾਰਪੋਰੇਸ਼ਨ ਜੁਆਇੰਟ ਵੀ ਨਹੀਂ ਸੀ ਹੋਈ, ਉਦੋਂ ਵੀ ਜਾ ਕੇ ਉਦਘਾਟਨ ਕੀਤੇ ਸਾਰੇ ਕੌਂਸਲਰ ਨੂੰ ਨਾਲ ਲਾ ਕੇ ਕਾਂਗਰਸੀਆਂ ਨੂੰ। ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਤਾਂ ਐਵੇਂ ਹੁਣ ਤੁਸੀਂ ਪੋਲੀਟੀਕਲ ਗੱਲ ਕਰਨਾ, ਉਹਨਾਂ ਨੇ ਕੋਈ ਨਾ ਕੋਈ ਉਹ ਲੈਣ ਦੀ ਕੋਸ਼ਿਸ਼ ਕਰਦੇ ਆ। ਸੋ ਮੈਂ ਤਾਂ ਲੋਕਾਂ ਵਿੱਚ ਹਾਜ਼ਰ ਹਾਂ ਜੀ, ਕੋਈ ਗੱਲ ਨਹੀਂ ਇਦਾਂ ਦੀ। ਹੋਰ ਦੱਸੋ।
ਠੀਕ ਹੈ।